ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂ ਪੱਟਣ ਲੱਗੇ ਸੀ, ਦਿਖਾਉਂਦੇ ਜੀ ਆਲੂ। ਆਲੂਆਂ ਦੀ ਕੁਆਲਿਟੀ ਦੇਖ ਸਕਦੇ ਆ। ਇਹ ਤਾਂ ਜੀ ਵੱਡੇ ਆਲੂ, ਇਧਰ ਆ ਗਏ ਛੋਟੇ ਬੀ ਬੀ ਵਾਸਤੇ ਆ। ਵੱਡੇ ਜਿਹੜੇ ਆਪਾਂ ਸੇਲ ਕਰਨੇ ਆ। ਐਤਵਾਰ ਦਿਨ ਚੁਣ ਲਿਆ, ਛੁੱਟੀ ਸੀ ਬੱਚਿਆਂ ਨੂੰ ਵੀ, ਲੱਗੇ ਪਏ ਬੱਚੇ ਵੀ ਪੂਰੇ ਵਧੀਆ ਤਰੀਕੇ ਨਾਲ ਆਲੂ ਚੁੱਕਣ। ਅੱਧੇ ਕੁ ਪੱਟਣੇ ਅੱਜ ਤੇ ਅੱਧੇ ਕੁ ਦੋ ਕੁ ਦਿਨ ਠਹਿਰ ਕੇ ਪੱਟਣੇ ਆ।
ਅੰਦਰ ਅੰਦਰ ਆਏ ਹੋ ਜਾਂਦੀ ਜਾੜ।
ਜਿਹੜੇ ਪੱਟੇ ਪਏ ਉਹੀ ਚੱਕ ਲਾ।
ਆਲੂ ਟਿੱਕੀ ਖਾਂਦਾ ਹੀ ਨਹੀਂ।
ਹੈਂ,
ਕਿਉਂ ਨਹੀਂ ਖਾਂਦਾ ਗਾ? ਤੂੰ ਤਾਂ ਸਭ ਤੋਂ ਜ਼ਿਆਦਾ ਆ ਪੱਠੇ ਯਾਰ ਮੈਨੂੰ ਦੋ ਤੁਸੀਂ ਸਾਈ ਵਾਲਾ ਭਰੋ।
ਕੋਈ ਨਹੀਂ, ਰੱਖੀ ਰੱਖ ਤੂੰ, ਰੱਖੀ ਰੱਖ ਐ ਨਾ।
ਲੈ ਜਾ ਜੋਤ ਕਿੱਧਰ ਗਿਆ? ਉਹ ਪਈ ਨਾ, ਉਹ ਪਾ ਪਹਿਲਾਂ ਨਵੀਂ ਬੋਰੀ ਵਾਲੇ ਚੱਕ ਲਿਆਉਂਦਾ ਪਹਿਲਾਂ ਹੀ।
ਲੈ ਵੱਡਾ ਬੱਚੀ ਆ ਨਾ।
ਆ ਪਈ
ਲੈ ਆ, ਵੱਡਾ ਨਹੀਂ, ਉਹ ਚੱਕ
ਤੇਰੇ ਵਿੱਚ ਵੀ ਹੈਗੇ ਆ।
ਇਹਦੇ ਵਿੱਚ ਇਹ ਕਿ ਪਹਿਲਾਂ ਇੱਕ ਤਾਂ ਭਰ ਦਿਆ ਕਰ।
ਲਿਆ ਇਹਨਾਂ ਨੇ, ਚੱਕ ਲਿਆ ਰਾਜੂ ਨੇ, ਚੱਕ ਲਿਆ ਦੋ ਬੱਠਲ ਛੋਟੇ ਜਾ ਰਬੜ ਵਾਲੇ
ਰਬੜ ਵਾਲੇ ਆਪਣਾ ਵੀ ਹੈ, ਇੱਕ ਲਿਆਉਣਾ।
ਦੋ ਲਿਆ।
ਲੇਬਰ ਹੀ ਆਪਾਂ ਬਾਹਲੀ ਤਗੜੀ ਲਾ ਰੱਖੀ ਐ। ਕੀ ਖਵਾਉਣਗੇ ਅੱਜ ਫਿਰ ਤੈਨੂੰ? ਆਲੂਆਂ ਵੱਟੇ ਤੇ ਇੱਕ ਬੱਠਲ ਆਲੂਆਂ ਦੇ ਦੇਣਗੇ।
ਬੋਰੀ।
ਬੋਰੀ ਲੈ ਕੇ ਆਣੀ ਐ? ਬੋਲਦੇ ਨਹੀਂ।
ਕੁਰਕੁਰੇ।
ਕੀ ਖਵਾਉਣਗੇ ਅੱਜ ਫਿਰ?
ਮੈਨੂੰ ਕੀ ਪਤਾ ਹੁਣ।
ਲੈ ਜਾ ਬਸ।
ਪੱਟੀ ਬੋਰੀ ਵੀ ਹੈ।
ਹੁਣ ਆ ਗਿਆ
ਲੈ ਇਹਦੇ ਵਿੱਚ ਪਾ ਦੇ। ਲੈ ਚਾਚਾ ਇੱਕ
ਯਾਰ, ਲੇਬਰ ਹੀ ਬਾਹਲੀ ਵਧੀਆ ਲਿਆਂਦੀ ਐ।
ਤੇ ਵਧੀਆ ਹੋ ਗਿਆ।
ਐਤਵਾਰ ਦਾ ਦਿਨ ਚੁਣ ਲਿਆ ਨਾ। ਲਓ ਵੀ ਦਿਨ ਐਤਵਾਰ ਦਾ,
ਕਰ ਫੜ ਲੂੰਗਾ।
ਬਸ ਐ ਤੈਨੂੰ ਬੋਰੀ ਲਾ ਲੈ ਸਿੱਧੀ ਰੱਜੀ।
ਲੈ ਹੋਰ ਲੈ।
ਸਿੱਧਾ ਬੱਠਲ ਹੀ ਚੱਕ ਲਾ।
ਇੱਕ ਕੰਮ ਕਰ, ਇੱਧਰ ਚੁੱਕ ਦੇਣਗੇ ਜੋ ਤਾਂ ਵਾਵਾ ਸਾਰੇ ਪਏ।
ਤੂੰ ਇਸ ਬੱਠਲ ਚ ਪਾਉਣਾ, ਫਿਰ ਉਹ ਚ ਪਾਉਣਾ ਤੇ ਚੱਕ ਕੇ ਉਹ ਚ ਪਾਇਆ ਯਾਰ।
ਤੇ ਬੈਂਕੀ ਹੈ ਬਾਪਾ ਤੁਹਾਡੇ ਕੋਲ ਇੱਕ ਬੱਠਲ ਹੁੰਦਾ।
ਆ ਦੇਖੋ ਜੀ ਕਿੱਡੇ ਕਿੱਡੇ
ਬੀ ਵਾਲਾ
ਬਸ ਵੀ ਆ ਨਹੀਂ ਇਹ ਆ ਦਿਖਾ।
ਆਲੂ ਆ ਜੀ, ਆਲੂ।
ਇੱਥੇ ਪਾ ਦੋ ਇਸ ਬੋਰੀ। ਆਇਆ ਜੋ ਦੇਰ ਪਾਲਾ ਆਲੂ। ਤੂੰ ਇੱਧਰ ਆ ਜਾ ਯਾਰ।
ਆਹ ਦੇਖੋ ਬਾਈ ਡਿਜ਼ਾਈਨ ਵਾਲਾ ਆਲੂ,
ਅਰੇ ਮੱਕੇ ਆ।
ਇਹ ਮਹਿੰਗਾ ਵਿਕਣਾ ਚਾਹੀਦਾ ਹਨਾ। ਆ ਲਓ ਵੀ,
ਡਿਜ਼ਾਈਨ ਬਹੁਤ ਸੋਹਣਾ
ਆ ਬਸ
ਇਹ ਆਲੂ ਦਾ ਆਪਾਂ ਰੇਟ ਰੱਖਿਆ ਇੱਕ ਲੱਖ ਰੁਪਏ।
ਆਇਆ ਇਹਦਾ।
ਜੇ ਕਿਸੇ ਨੇ ਲੈ ਕੇ ਜਾਣਾ ਹੋਵੇ ਲੱਖ ਰੁਪਏ ਦੇ ਜੇ ਤੇ ਆਲੂ ਲੈ ਜੇ। ਬਹੁਤ ਘੱਟ ਰੇਟ ਰੱਖਿਆ ਸੀ ਡਿਜ਼ਾਈਨ ਵਾਲੇ ਆਲੂ ਦਾ, ਬਹੁਤ ਹੀ ਘੱਟ ਮਿਲਦੇ ਆਪਾਂ ਨੂੰ ਇਹ ਜਿਹੇ, ਇਸ ਕਰਕੇ ਆਪਾਂ ਇਹਦਾ ਲੱਖ ਕੁ ਰੁਪਈਆ ਰੇਟ ਰੱਖਿਆ ਸਪੈਸ਼ਲ ਬੀਜ ਵਾਸਤੇ।
ਹਰੇ ਕੀ ਕਹਿੰਦੇ
ਆਹ ਕਿੱਲਾ ਮਤਲਬ ਚਾਹ ਚਾਹ ਜੀ ਚੱਕ ਦੋਗੇ ਤੁਸੀਂ ਸਾਰਾ ਹਨਾ।
ਲੈ ਬੱਠਲ ਭਰਿਆ ਹੈ। ਇੱਥੇ ਆ ਜਾ।
ਦੇਖੋ ਵੀ ਚਾਅ ਚੜਿਆ ਪਿਆ ਬੱਚਿਆਂ ਨੂੰ ਆਲੂ ਚੁਗਣ ਦਾ।
ਗੱਲ ਆ ਹਰੇ ਆਵੇ ਹੁਣੇ, ਉਹ ਤਾਂ ਵੀਹ ਖਾਤਰ ਵਧੀਆ।
ਇਹ ਨਹੀਂ।
ਇਹਦੇ ਚ ਨਹੀਂ ਪਾ, ਇਹਦੇ ਵਿੱਚ ਪਾ, ਭਰ ਜੂਗੀ ਆ ਬੋਰੀ।
ਅੱਜ ਦਾ ਬੱਚਿਆਂ ਨੂੰ ਚਾਅ ਚੜਿਆ ਪਿਆ ਵਾ, ਕਹਿੰਦੇ ਆਲੂ ਇਕੱਠੇ ਕਰਨੇ ਸਾਰਾ ਦਿਨ।
ਚੱਕ ਦੋ, ਚੱਕ ਦੋ, ਦਵਾ ਦਵਾ ਚੱਕ ਲੈ, ਚੱਕ ਲੈ। ਉਹ ਦੇਖੀ ਨਹੀਂ, ਲੈ ਜੂ ਮਾਨੀ ਚੱਕ ਕੇ। ਆਹ ਐ ਨਹੀਂ ਕਰਨਾ, ਠੰਡੀ ਮਿੱਟੀ ਆ।
ਖੜੀ ਓਏ, ਚੀਨੀ ਵੀ ਆ। ਖੜ ਜਾ ਤੂੰ, ਪਰਾਂ ਹੋ ਜਾ। ਓਰੇ ਹੋ ਜਾ ਸੱਟ ਆ, ਪਰਾਂ ਹੋ ਜਾ ਤੂੰ।
ਆ ਬਾਈ, ਚੱਕ ਦੇ ਮੈਨੂੰ, ਮੇਰੇ ਬੱਚਾ ਦਾ।
ਚੱਕ ਕੇ ਉਧਰ ਲੈ ਕੇ ਚੱਲ। ਲਓ ਵੀ ਮਿੱਤਰੋ, ਦਿਖਾਉਂਦੇ ਆ ਆਲੂ ਵਾਲੀ ਮਸ਼ੀਨ ਆਲੂ ਕਿਵੇਂ ਪੱਟਦੀ ਹੈ। ਇਹ ਪੀਟੀਓ ਦੇ ਨਾਲ ਆਪਰੇਟ ਹੁੰਦੀ ਹੈਗੀ। ਇਸ ਤਰੀਕੇ ਨਾਲ ਚੱਲਦੀ ਹੈ ਬਾਈ ਆਲੂ ਵਾਲੀ ਮਸ਼ੀਨ। ਆਲੂ ਆ ਜਿਹੜੇ ਉਹਨੂੰ ਛਾਣ ਛਾਣ ਕੇ ਉੱਤੋਂ ਸਿੱਟੀ ਜਾਂਦੀ ਹੈ, ਮਿੱਟੀ ਜਿਹੜੀ ਉਹ ਥੱਲੇ ਜਾਈ ਜਾਂਦੀ ਹੈ। ਮਿੱਟੀ ਜ਼ਿਆਦਾ ਆਉਣ ਲੱਗ ਗਈ।
ਮੈਂ ਨਹੀਂ ਦਿੰਦਾ, ਹੋਰ ਚੁੱਕ ਲਾ ਵੱਡੇ। ਰੇਸ਼ ਕਰਦੇ ਚਾਚਾ, ਮਿੱਟੀ ਰੇਸ਼ ਕਰ, ਰੇਸ਼ ਰੇਸ਼ ਕਰਦੇ, ਮਿੱਟੀ ਅੜਦੀ ਐ।
ਮਿੱਟੀ ਵਾਲੀ ਆਈ ਜਾਂਦੀ ਐ।
ਗੇਅਰ ਛੋਟਾ ਲਾ ਕੇ ਰੇਸ਼ ਕਰੇ ਨਾ ਮਾੜੀ, ਸਹੀ ਰਹੂਗਾ। ਚੱਕ ਦੇ, ਚੱਕ ਦੇ ਦਵਾ ਦਵਾ। ਉਹ ਭੰਨਣੇ ਨਹੀਂ ਗੇ।